ਅੱਜ ਕਈ ਸਾਲਾਂ ਬਾਅਦ ਪਿੰਡ ਵਾਪਸ ਜਾਣ ਦਾ ਸਬੱਬ ਬਣਿਆ। ਕਿੰਨਾ ਕੁਝ ਇਹਨਾਂ ਅੱਖਾਂ ਉੱਤੇ ਸਜਾ ਰੱਖਿਆ ਸੀ। ਘਰ ਮੇਲਾ ਲੱਗਾ ਹੋਇਆ ਸੀ। ਰਿਸ਼ਤੇਦਾਰ, ਦੋਸਤ, ਆਂਢ-ਗੁਆਂਢ ਸਭ ਘਰ ਆਏ ਹੋਏ ਸਨ। ਕਈ ਸਾਲ ਔਖ-ਸੌਖ ਨਾਲ ਕਿਵੇਂ ਲੰਘੇ, ਇਹ ਬੱਸ ਉਹੀ ਜਾਣ ਸਕਦਾ ਹੈ ਜਿਸਨੇ ਘਰ ਦੀਆਂ ਜ਼ਿੰਮੇਵਾਰੀਆਂ ਦਾ ਸਵਾਦ ਚੱਖਿਆ ਹੋਵੇ। ਉਹ ਆਖ਼ਰੀ ਦਿਨ ਜਦੋਂ ਦਾਦਾ ਜੀ ਨੇ ਕਲਾਵੇ ਵਿੱਚ ਭਰਦੇ ਹੋਏ ਕਿਹਾ ਸੀ, "ਪਤਾ ਨਹੀਂ ਪੁੱਤਰਾ, ਹੁਣ ਕਦੋਂ ਮਿਲਣਾ ਹੋਵੇਗਾ, ਜਦੋਂ ਤੱਕ ਤੂੰ ਆਵੇਂ, ਕੀ ਪਤਾ ਮੈਂ ਹੋਵਾਂਗਾ ਕਿ ਨਾ।" ਉਹਨਾਂ ਦੇ ਕਹੇ ਇਹ ਆਖ਼ਰੀ ਸ਼ਬਦ ਸੱਚਮੁੱਚ ਬੜੇ ਪੀੜਾ ਭਰੇ ਸਨ। ਕਿੰਨਾ ਕੁਝ ਸਹਿ ਕੇ ਜਿਗਰਾ ਜਿਹਾ ਕਰ ਜਹਾਜ਼ ਚੜ੍ਹਿਆ ਸੀ। ਹੱਡ ਭੰਨਣੀ ਮਿਹਨਤ ਕਰ, ਪਾਈ-ਪਾਈ ਜੋੜ ਘਰ ਘੱਲੀ, ਫਿਰ ਜਾ ਕੇ ਘਰਦਿਆਂ ਨੂੰ ਕੁਝ ਸੁਖਾਲਾ ਕਰ ਪਾਇਆ। ਪਰਿਵਾਰ ਸਮੇਤ ਆਏ ਮਿੱਤਰਾਂ, ਰਿਸ਼ਤੇਦਾਰਾਂ ਤੇ ਆਂਢ-ਗੁਆਂਢ ਸਭ ਉਸ ਦੇ ਆਉਣ ਦੇ ਇੰਤਜ਼ਾਰ ਵਿੱਚ ਬੈਠੇ ਸਨ। ਪਿੰਡ ਦੀਆਂ ਉਹ ਕੱਚੀਆਂ ਗਲੀਆਂ ਜਿਨ੍ਹਾਂ ਵਿੱਚ ਕਦੇ ਖੇਡਿਆ ਸੀ, ਹੁਣ ਉਹ ਪੱਕੀਆਂ ਹੋ ਚੁੱਕੀਆਂ ਸੀ। ਇੰਜ ਲੱਗਦਾ ਸੀ ਜਿਵੇਂ ਇਹ ਪਹਿਲਾਂ ਵਰਗਾ ਪਿੰਡ ਨਹੀਂ ਸੀ, ਪੂਰੇ ਪਿੰਡ ਦੀ ਨੁਹਾਰ ਹੀ ਬਦਲ ਗਈ ਸੀ। ਘਰ ਵੜਦੇ ਹੀ ਮਾਂ ਨੇ ਤੇਲ ਚੋ ਕੇ ਘੁੱਟ ਕੇ ਕਲਾਵੇ ਵਿੱਚ ਭਰ ਲਿਆ। ਇੰਜ ਲੱਗਾ ਜਿਵੇਂ ਇੱਕ ਵਾਰ ਫਿਰ ਆਪਣੇ ਬਚਪਨ ਦੇ ਉਹਨਾਂ ਸਕੂਨ ਭਰੇ ਪਲਾਂ ਵਿੱਚ ਮੁੜ ਆਇਆ ਹੋਵਾਂ। ਕੋਲ ਖੜ੍ਹੇ ਰੋਂਦੇ ਬਾਪ ਨੂੰ ਕਲਾਵੇ ਵਿੱਚ ਭਰ ਲਿਆ ਤਾਂ ਇੱਕਦਮ ਸਕੂਨ ਜਿਹਾ ਮਹਿਸੂਸ ਹੋਇਆ। ਫਿਰ ਆਂਢ-ਗੁਆਂਢ, ਰਿਸ਼ਤੇਦਾਰ ਤੇ ਮਿੱਤਰ ਸਭ ਇਕੱਠੇ ਹੋ ਉੱਧਰ ਦੇ ਮੁਲਕ ਦੀਆਂ ਗੱਲਾਂ ਕਰਨ ਲੱਗ ਪਏ। ਹਰ ਕੋਈ ਇਹ ਜਾਣਨਾ ਚਾਹੁੰਦਾ ਸੀ ਕਿ ਆਖ਼ਿਰ ਇਸਨੇ ਕਿੰਨੀ ਕਮਾਈ ਕੀਤੀ ਆ। ਆਖ਼ਰੀ ਵਾਰ ਮਿਲਿਆ ਸੀ ਦਾਦਾ ਜੀ ਨੂੰ, ਉਹਨਾਂ ਦੀ ਕਹੀ ਗੱਲ ਸੱਚ ਹੋ ਗਈ। ਮੇਰੇ ਤੇ ਦਾਦਾ ਜੀ ਦੀ ਉਹ ਆਖ਼ਰੀ ਮੁਲਾਕਾਤ ਸੀ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਦੇ ਨਾ ਮਿਲਿਆ। ਕੰਧ ਉੱਪਰ ਲੱਗੀ ਦਾਦਾ ਜੀ ਦੀ ਤਸਵੀਰ ਦੇਖ ਚਿਰਾਂ ਤੋਂ ਰੋਕੇ ਹੰਝੂ ਆਪ ਮੁਹਾਰੇ ਵਹਿ ਤੁਰੇ। ਬਾਪੂ ਜੀ ਦੀ ਦਾੜ੍ਹੀ ਵੀ ਬਰਫ਼ ਵਾਂਗ ਸਫ਼ੇਦ ਹੋ ਗਈ ਸੀ। ਘਰ ਦੇ ਕੰਮ ਕਰ ਮਾਂ ਦੇ ਹੱਥਾਂ ਉੱਤੇ ਅੱਟਣ ਪੈ ਗਏ ਸਨ। ਝੁਰੜੀਆਂ ਭਰੀਆਂ ਮਾਂ ਦਾ ਹੱਸਦਾ ਚਿਹਰਾ। ਪਤਾ ਨਹੀਂ ਕਿੰਨਾ ਕੁਝ ਮੈਂ ਗਵਾ ਚੁੱਕਿਆ ਸੀ, ਪਰ ਘਰ ਆਏ ਰਿਸ਼ਤੇਦਾਰ, ਦੋਸਤ ਤੇ ਹੋਰ ਆਂਢ-ਗੁਆਂਢ ਉੱਚੀ-ਉੱਚੀ ਆਪਸ ਵਿੱਚ ਕਹਿ ਰਹੇ ਸਨ ਕਿ ਇਸਨੇ ਤਾਂ ਬਾਹਰ ਜਾ ਕੇ ਕਿੰਨਾ ਕੁਝ ਬਣਾ ਲਿਆ। ਬਾਹਰ ਜਾਣ ਵਾਲੇ ਭਾਵੇਂ ਪੈਸਾ ਤਾਂ ਬਹੁਤ ਕਮਾ ਲੈਂਦੇ ਹਨ, ਪਰ ਉਹ ਗਵਾ ਦਿੰਦੇ ਹਨ ਆਪਣੇ ਬੱਚਿਆਂ ਨੂੰ ਵੱਡਾ ਹੁੰਦੇ ਦੇਖਣ ਦਾ ਸੁੱਖ, ਆਪਣੀ ਮਾਂ ਦੇ ਹੱਥਾਂ ਦੀ ਰੋਟੀ, ਚਾਹ, ਬਾਪੂ ਨਾਲ ਗੱਲਾਂ ਕਰਨੀਆਂ, ਝਿੜਕਾਂ ਸੁਣਨੀਆਂ, ਦਾਦਾ-ਦਾਦੀ ਨਾਲ ਰਾਤ ਨੂੰ ਖੁੱਲ੍ਹੇ ਅਸਮਾਨ ਹੇਠ ਪੈ ਕੇ ਕਹਾਣੀਆਂ ਬਾਤਾਂ ਸੁਣਨੀਆਂ। ਕਈ ਵਾਰ ਤਾਂ ਇਹ ਗਵਾ ਦਿੰਦੇ ਹਨ ਆਖ਼ਰੀ ਵਾਰ ਆਪਣੇ ਜਾਂਦੇ ਮਾਂ-ਬਾਪ ਜਾਂ ਦਾਦਾ-ਦਾਦੀ ਦੇ ਚਿਹਰੇ ਨੂੰ ਦੇਖਣ ਦਾ ਸੁੱਖ। ਕੁਝ ਪਛਤਾਵਿਆਂ ਨਾਲ ਉਮਰ ਕੱਢਣ ਲਈ ਵੀ ਮਜਬੂਰ ਹੋ ਜਾਂਦੇ ਹਨ। ਕੁਲਦੀਪ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।